ਭਾਈ ਕਿਉਂ ਯਾਰ?
ਮੋਤੀ ਭਾਟੀਆ ਮੇਅਰ
ਮੋਤੀ ਭਾਟੀਆ ਮੇਅਰ, ਨਗਰ ਨਿਗਮ ਹਾਏ ਹਾਏ, ਨਗਰ ਨਿਗਮ ਹਾਏ ਹਾਏ। ਮੋਤੀ ਭਾਟੀਆ ਦੀ ਤਲਾਸ਼ ਜਾਰੀ ਹੈ, ਮੋਤੀ ਭਾਟੀਆ ਦੀ ਤਲਾਸ਼ ਜਾਰੀ ਹੈ, ਮੋਤੀ ਭਾਟੀਆ ਦੀ ਤਲਾਸ਼ ਜਾਰੀ ਹੈ, ਮੋਤੀ ਭਾਟੀਆ ਦੀ ਤਲਾਸ਼ ਜਾਰੀ ਹੈ।
ਕਿਹਦੇ ਗੁੰਮਸ਼ੁਦਾ ਦੇ ਪੋਸਟਰ ਲਗਾਏ ਜਾ ਰਹੇ ਤੇ ਕਿਉਂ ਲਗਾਏ ਜਾ ਰਹੇ ਆ?
ਮੈਂ ਰਾਹੁਲ ਕੁਮਾਰ ਹੈ ਜੀ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ। ਇਹ ਜਿਹੜੇ ਪੋਸਟਰ ਗੁੰਮਸ਼ੁਦਗੀ ਤਲਾਸ਼ ਦੇ ਲਗਾਏ ਜਾ ਰਹੇ ਆ, ਇਹ ਸਾਡੇ ਬਹੁਤ ਹੀ ਮਾਨਯੋਗ ਸਤਿਕਾਰਯੋਗ ਮੇਅਰ ਮੋਤੀ ਭਾਟੀਆ ਜੀ ਦੇ ਲਗਾਏ ਜਾ ਰਹੇ ਆ, ਕਿਉਂਕਿ ਇਹ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਲੱਭ ਨਹੀਂ ਰਹੇ। ਕਿਉਂਕਿ ਤੁਸੀਂ ਦੇਖੋ ਵੀ ਇੱਕ ਮੇਅਰ ਦਾ ਕੰਮ ਹੁੰਦਾ ਆ ਵੀ ਸ਼ਹਿਰ ਦੀ ਸਫਾਈ ਕਰਾਉਣੀ, ਪਰ ਜਦੋਂ ਦੇ ਮੇਅਰ ਸਾਹਿਬ ਬਣੇ ਆ, ਧੱਕੇ ਨਾਲ ਇਹਨਾਂ ਦੀ ਸ਼ਹਿਰ 'ਚ ਇੰਨਾ ਕਿ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਹੈ, ਥਾਂ ਥਾਂ ਤੇ ਘਰ ਘਰ ਦੇ ਬਾਹਰ ਕੂੜੇ ਦੇ ਡੰਪ ਲੱਗ ਚੁੱਕੇ ਆ। ਰੋਜ਼ ਹੀ ਕਿਸੇ ਨਾ ਕਿਸੇ ਮਹੱਲੇ ਦੇ ਵਿੱਚ ਰੋਜ਼ ਕੂੜੇ ਦੇ ਕਰਕੇ ਲੜਾਈ ਹੋ ਰਹੀ ਆ ਤੇ ਥਾਣਿਆਂ ਦੇ ਵਿੱਚ ਉਹ ਦਰਖਾਸਤਾਂ ਜਾ ਰਹੀਆਂ ਵੀ ਸਾਡੇ ਘਰ ਦੇ ਬਾਹਰ ਕੂੜਾ ਸੁੱਟਿਆ ਜਾ ਰਿਹਾ ਹੈ। ਤੇ ਇਹੀ ਜੇ ਪਹਿਲਾਂ ਦੀ ਤਰ੍ਹਾਂ ਸ਼ਹਿਰ ਨੂੰ ਸਮਾਰਟ ਸਿਟੀ ਦਾ ਜਿਵੇਂ ਨਾਂ ਦਿੱਤਾ ਗਿਆ ਸੀ, ਸੁੰਦਰੀਕਰਨ ਦਾ ਵਧੀਆ ਸ਼ਹਿਰ ਸੀ ਤਾਂ ਹੀ ਉਹਨੂੰ ਨਾਂ ਦਿੱਤਾ ਗਿਆ ਸੀ, ਪਰ ਅੱਜ ਦੀ ਡੇਟ ਦੇ ਵਿੱਚ ਅੰਮ੍ਰਿਤਸਰ ਜਿਹੜਾ ਸਮਾਰਟ ਸਿਟੀ ਸੀ ਉਹ ਕੂੜੇ ਦੇ ਢੇਰ ਬਣ ਚੁੱਕਾ ਵਾ ਤੇ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਆ। ਇਸ ਕਰਕੇ ਜਿਹੜੇ ਮੇਅਰ ਦੇ ਗੁੰਮਸ਼ੁਦਗੀ ਦੇ ਆਪਾਂ ਪੋਸਟਰ ਲਗਾਏ।
ਕੀ ਕਾਰਨ ਹੈ, ਮੇਅਰ ਨਜ਼ਰ ਕਿਉਂ ਨਹੀਂ ਆ ਰਿਹਾ? ਗੁੰਮਸ਼ੁਦਾ ਦੇ ਪੋਸਟਰ ਲਗਾ ਕੇ
ਮੇਅਰ ਨਜ਼ਰ ਨਾ ਆਉਣ ਦਾ ਕਾਰਨ ਇਹ ਆ ਵੀ ਜਿਹੜਾ ਮੇਅਰ ਆ ਇੱਕ ਡੰਮੀ ਮੇਅਰ ਆ, ਉਧਾਰਾ ਮੇਅਰ ਆ। ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਸਰਕਾਰ ਹੋਣ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ ਚੌਵੀ ਸੀਟਾਂ ਆਈਆਂ ਸੀ ਤੇ ਕਾਂਗਰਸ ਪਾਰਟੀ ਦੀਆਂ ਇਕਤਾਲੀ ਸੀਟਾਂ। ਇਹਨਾਂ ਨੇ ਡਰਾ ਧਮਕਾ ਕੇ ਆਪਣੇ ਕੌਂਸਲਰਾਂ ਨੂੰ ਇਹਨਾਂ ਨੇ ਇੰਨਾ ਕੁ ਜ਼ਿਆਦਾ ਧਮਕਾਇਆ, ਧਮਕੀਆਂ ਦਿੱਤੀਆਂ ਸਰਕਾਰ ਦੀਆਂ, ਪਰਚੇ ਪਾ ਦਾਂਗੇ, ਇਹ ਕਰ ਦਾਂਗੇ, ਉਹਦੇ ਕਰਕੇ ਡਰਾ ਕੇ ਆਪਣਾ ਮੇਅਰ ਤੇ ਬਣਾ ਚੁੱਕੇ ਆ। ਪਰ ਆਪਣੀ ਜਿਹੜੀ ਇਹ ਟੁੱਟੀ ਕੁਰਸੀ ਤੇ ਬੈਠਾ ਮੇਅਰ, ਉਹ ਆਪਣੀ ਕੁਰਸੀ ਤੋਂ ਉੱਠਣਾ ਨਹੀਂ ਚਾਹੁੰਦਾ। ਉਹ ਤਾਂ ਕਰਕੇ ਨਹੀਂ ਉੱਠਣਾ ਚਾਹੁੰਦਾ, ਇਹਨੂੰ ਪਤਾ ਜੇ ਮੈਂ ਉੱਠ ਗਿਆ ਤੇ ਮੇਰੀ ਜਿਹੜੀ ਕੁਰਸੀ ਤੇ ਸਹੀ ਕੁਰਸੀ ਲਾ ਕੇ ਕੋਈ ਮੇਰੇ ਦਫ਼ਤਰ ਦੇ ਵਿੱਚ ਬੈਠ ਜਾਏਗਾ ਤੇ ਮੇਰੀ ਮੇਅਰਸ਼ਿਪ ਟੁੱਟ ਜਾਏਗੀ।
ਅੱਜ ਪੂਰੇ ਅੰਮ੍ਰਿਤਸਰ 'ਚ ਪੋਸਟਰ ਲਗਾਏ ਜਾ ਰਹੇ ਆ, ਕਿੱਥੋਂ ਕਿੱਥੋਂ ਲਗਾਏ ਸ਼ੁਰੂਆਤ?
ਐਸੀ ਜੀ ਮੇਨ ਚੁੰਗੀ ਤੋਂ, ਜਿੱਥੇ ਸਾਡੇ ਮਾਨਯੋਗ ਐਮਐਲਏ ਸਾਹਿਬ ਵੈਸਟ ਦੇ, ਉਹਨਾਂ ਦੀ ਸਿਰਫ ਦੋ ਸੌ ਮੀ ਸੌ ਮੀਟਰ ਦੀ ਦੂਰੀ ਤੇ ਰਿਹਾਇਸ਼ ਆਈ ਆ ਤੇ ਉਹਦੇ ਬਾਹਰ ਅਸੀਂ ਕੂੜੇ ਦੇ ਇੰਨਾ ਕੁ ਜ਼ਿਆਦਾ ਡੰਪ ਬਣਿਆ ਪਿਆ, ਉੱਥੋਂ ਅਸੀਂ ਮੇਅਰ ਗੁੰਮਸ਼ੁਦਗੀ ਦੇ ਪੋਸਟਰ ਲਾ ਕੇ ਸ਼ੁਰੂਆਤ ਕੀਤੀ ਆ। ਇਹ ਸਾਰੇ ਸ਼ਹਿਰ 'ਚ ਪੋਸਟਰ ਲਾਏ ਆ।